ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਗੁਰੂ ਰੂਪ ਸਾਧ ਸੰਗਤ ਜੀ, ਸਾਰੇ ਆਖੋ ਜੀ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਰਬੱਤ ਸੰਗਤਾਂ ਭਾਈ ਬਲਦੇਵ ਸਿੰਘ ਜੀ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਭਰ ਰਹੇ ਹੋ। ਆਓ, ਜਿਤਨਾ ਸਮਾਂ ਸਤਿਗੁਰ ਬਖਸ਼ਿਸ਼ ਕਰਦੇ ਨੇ, ਆਪਣੀ ਮਨ ਬਿਰਤੀ ਨੂੰ ਇਕਾਗਰ ਕਰਕੇ ਸਤਿਗੁਰਾਂ ਦੇ ਚਰਨਾਂ ਵਿੱਚ ਆਪਣੀ ਸੁਰਤ ਨੂੰ ਜੋੜਨ ਦਾ ਯਤਨ ਕਰੀਏ। ਚਾਰ ਚੀਜ਼ਾਂ ਮਨੁੱਖ ਨੂੰ ਦਿਖਾਈ ਨਹੀਂ ਦਿੰਦੀਆਂ। ਇੱਕ ਮੌਤ, ਇੱਕ ਭੁੱਖ, ਇੱਕ ਪਿਆਸ ਔਰ ਇੱਕ ਨੀਂਦਰਾ। ਇਹ ਚੀਜ਼ਾਂ ਦਿਸਦੀਆਂ ਨਹੀਂ ਹਨ। ਕਦੇ ਕਿਸੇ ਨੇ ਆਖਿਆ ਕਿ ਭੁੱਖ ਮੇਰੇ ਵੱਲ ਤੁਰੀ ਆ ਰਹੀ ਹੈ? ਪਰ ਜਦੋਂ ਭੁੱਖ ਲੱਗਦੀ ਆ, ਉਦੋਂ ਪਤਾ ਲੱਗਦਾ ਹੈ, ਪ੍ਰਗਟ ਹੁੰਦੀ ਹੈ ਜਦੋਂ। ਪਰ ਇਹ ਬਾਹਰੋਂ ਨਹੀਂ ਆਉਂਦੀ, ਇਹ ਸਰੀਰ ਦੇ ਅੰਦਰੋਂ ਹੀ ਭੁੱਖ ਪੈਦਾ ਹੁੰਦੀ ਹੈ। ਇਸੇ ਤਰ੍ਹਾਂ ਪਿਆਸ ਦਿਸਦੀ ਨਹੀਂ ਹੈ, ਅੰਦਰੋਂ ਹੀ ਪ੍ਰਗਟ ਹੁੰਦੀ ਆ। ਜਦੋਂ ਪਿਆਸ ਲੱਗਦੀ ਹੈ, ਬੰਦਾ ਪਾਣੀ ਮੰਗਦਾ ਹੈ, ਭੁੱਖ ਲੱਗਦੀ ਆ, ਭੋਜਨ ਮੰਗਦਾ ਹੈ। ਤੀਸਰਾ ਹੈ ਨੀਂਦ। ਨੀਂਦ ਕਿਸੇ ਨੇ ਨਹੀਂ ਵੇਖੀ, ਉਹਦਾ ਰੂਪ ਕਿਦਾਂ ਦਾ ਹੈ। ਪਰ ਜਦੋਂ ਕਹਿੰਦੇ ਸਰੀਰ ਦੇ ਅੰਦਰੋਂ ਹੀ ਪ੍ਰਗਟ ਹੁੰਦੀ ਹੈ, ਜਦੋਂ ਇੰਨਾ ਕੁ ਬੰਦਾ ਥੱਕ ਜਾਂਦਾ ਹੈ ਤਾਂ ਸਰੀਰ ਆਰਾਮ ਲੱਭਦਾ ਹੈ, ਆਰਾਮ ਮੰਗਦਾ ਹੈ, ਤੇ ਨੀਂਦ ਵੀ ਅੰਦਰੋਂ ਹੀ ਪ੍ਰਗਟ ਹੋ ਜਾਂਦੀ ਹੈ। ਇਸੇ ਤਰ੍ਹਾਂ ਮੌਤ ਕਿਸੇ ਨੂੰ ਦਿਖਾਈ ਨਹੀਂ ਦਿੰਦੀ, ਮੌਤ ਵੀ ਅੰਦਰੋਂ ਹੀ ਪ੍ਰਗਟ ਹੋ ਜਾਂਦੀ ਹੈ। ਜਿਵੇਂ ਟੈਂਕੀ ਦੇ ਅੰਦਰ ਭਰਨਾ ਤੇ ਮੁੱਕਣਾ ਉਹਦੇ ਅੰਦਰ ਹੀ ਛੁਪਿਆ ਹੋਇਆ ਹੈ। ਇਸੇ